ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਸੁਣੋ ਜੀ ਧਿਆਨ ਨਾਲ, ਦੇਖੋ ਮੇਰਾ ਭਤੀਜਾ ਰਹਿਰਾਸ ਕਰਦਾ ਗੁਰਦੁਆਰੇ।
ਇਕ ਦਾਤੇ ਕਾ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕੀਆ ਗੁਣਾ ਕਾ ਵਖਾਣਾ।
ਸੁਣਦਾ ਨਾ?
ਜੋ ਸੇਵਹਿ।
ਪਰਮਾਤਮਾ ਹਰ ਇੱਕ ਦੇ ਬੱਚਿਆਂ ਨੂੰ ਆਪਣੇ ਆਈਂ ਚਰਨਾਂ 'ਚ ਜੋੜੀ ਰੱਖੇ। ਮਹਾਰਾਜ ਤਰੱਕੀ ਬਖਸ਼ੇ, ਮੱਤ ਬੁੱਧ ਹਰ ਇੱਕ ਦੇ ਬੱਚਿਆਂ ਨੂੰ ਏਦਾਂ ਹੀ ਦੇਵੇ, ਨਿਆਣਿਆਂ ਸਿਆਣਿਆਂ ਨੂੰ, ਸਭ ਨੂੰ। ਠੀਕ ਹੈ, ਜਾਣਾ ਪਰ ਉਹਨਾਂ ਨੇ ਆ ਗੁਰਦੁਆਰੇ, ਮੰਦਰਾਂ, ਮਸੀਤਾਂ 'ਚ, ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਆ। ਕਿਉਂਕਿ ਫਿਰ ਗੁਰਦੁਆਰੇ ਵੀ ਜਾਣ ਦਾ ਕੋਈ ਫਾਇਦਾ ਨਹੀਂਗਾ, ਮੰਦਰਾਂ ਮਸੀਤਾਂ ਤੇ ਮੱਥਾ ਟੇਕਣ ਦਾ ਕੋਈ ਫਾਇਦਾ ਨਹੀਂਗਾ, ਜਿਹਨੇ ਮਾਂ-ਬਾਪ ਦੀ ਸੇਵਾ ਨਾ ਕੀਤੀ। ਸਭ ਤੋਂ ਵੱਡੀ ਸੇਵਾ ਮਾਂ-ਬਾਪ ਦੀ ਆ, ਮਾਂ ਦੀ ਸੇਵਾ ਵਾ।